ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਰਾਤ ਆਪਾਂ ਪਹੁੰਚ ਗਏ ਸੀਗੇ 12:30, 1 ਦੇ ਤਾਂ ਤਕਰੀਬਨ ਆਪਾਂ ਪਹੁੰਚ ਗਏ ਸੀਗੇ। ਇਸ ਟਾਈਮ ਆਪਾਂ ਖੜ੍ਹੇ ਹਾਂ ਠੰਡੇ ਬੁਰਜ ਦੇ ਵਿੱਚ ਤੇ ਆਪਣੇ ਨਾਲ ਬਾਈ ਏਕਮ ਖੜ੍ਹਾ ਇੱਧਰ। ਆਪਾਂ ਠੰਡੇ ਬੁਰਜ ਦੇ ਦਰਸ਼ਨ ਕਰਾਂਗੇ। ਸਾਹਮਣੇ ਠੰਡਾ ਬੁਰਜ ਬਣਿਆ ਹੋਇਆ। ਇਸ ਵੇਲੇ ਸੰਗਤਾਂ ਦਾ ਇਕੱਠ ਘੱਟ ਆ, ਤਾਂ ਕਰਕੇ ਆਪਾਂ ਟਾਈਮ ਨਾਲ ਹੀ ਮੱਥਾ ਟੇਕ ਆਉਣੇ ਆ। ਤੇ ਉਧਰ ਜਦੋਂ ਆਪਾਂ ਗੁਰਦੁਆਰਾ ਸਾਹਿਬ ਸਾਹਮਣੇ ਤੁਸੀਂ ਦੇਖ ਰਹੇ ਹੋ, ਜਦੋਂ ਆਪਾਂ ਐਂਟਰ ਕਰਦੇ ਆ, ਉਹਦੇ ਸੱਜੇ ਹੱਥ ਹੀ ਆਪਣੇ ਜਿਹੜਾ ਪੰਜ ਪਿੰਡਾਂ ਵੱਲੋਂ ਦੁੱਧ ਦਾ ਲੰਗਰ ਲਾਇਆ ਗਿਆ, ਉੱਥੇ ਦੁੱਧ ਦਾ ਲੰਗਰ ਲੱਗਿਆ ਆਪਣੇ। ਹੁਣ ਆਪਾਂ ਅੰਦਰ ਚੱਲਦੇ ਹਾਂ। ਤੇ ਅੱਜ ਹੈਗਾ ਜੀ ਸੱਤ ਪੋਹ। ਅੱਜ ਦੇ ਦਿਨ ਸਰਸਾ ਕੰਢੀ ਦੇ ਇਹਨਾਂ ਦੇ ਮੁਗਲ ਫੌਜਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਪਰਿਵਾਰ ਤੇ ਹਮਲਾ ਕਰਤਾ ਸੀ। ਉੱਥੋਂ ਪਰਿਵਾਰਕ ਵਿਛੋੜਾ ਹੋ ਗਿਆ ਸੀਗਾ। ਮੱਥਾ ਟੇਕ ਕੇ ਆਉਣੇ ਆਪਾਂ, ਅੱਗੇ ਵੀ ਚੱਲਦੇ ਹਾਂ। ਸੰਗਤਾਂ ਦਾ ਇਕੱਠ। ਤੇ ਜਿਹੜੇ ਬਾਬਾ ਮੋਤੀ ਰਾਮ ਮਹਿਰਾ ਸੀ, ਉਹ ਆਪਣੇ ਘਰ ਵਾਲੀ ਦੇ ਗਹਿਣੇ ਲੈ ਕੇ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਲਾ ਕੇ ਜਾਂਦੇ ਸੀ ਇੱਥੇ। ਤੇ ਜਦੋਂ ਪਤਾ ਲੱਗਿਆ ਵਜ਼ੀਰ ਖਾਨ ਨੂੰ ਵੀ ਮੋਤੀ ਰਾਮ ਜਿਹੜਾ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਦੁੱਧ ਦੀ ਸੇਵਾ ਕਰਦੇ ਸੀ। ਉਸ ਤੋਂ ਬਾਅਦ ਬਾਬਾ ਮੋਤੀ ਰਾਮ ਜੀ ਦੇ ਮਹਿਰਾ ਦਾ ਜਿਹੜਾ ਸਾਰੇ ਪਰਿਵਾਰ ਨੂੰ ਕੋਹਲੂ 'ਚ ਗੰਨਿਆਂ ਵਾਂਗ ਪੀੜ ਦਿੱਤਾ ਸੀਗਾ। ਬਹੁਤ ਪਵਿੱਤਰ ਧਰਤੀ ਹੈ ਇਹ।
ਮੇਰੇ ਦੋਸਤ ਕਹਿੰਦਾ ਆਪਣਾ ਅੰਦਰ ਬੈਠੇ ਗੱਡੀ ਠੀਕ।
ਸਾਹਮਣੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਸਮਾਰਕ ਬਣਿਆ ਹੋਇਆ। ਆਮ ਆਪਾਂ ਪਾਰਕ ਕਹਿ ਦਿੰਦੇ ਆ ਤੇ ਸ਼ਹੀਦਾਂ ਦੇ ਸਮਾਰਕ ਕਹਿੰਦੇ ਆਪਾਂ ਇਹਨਾਂ ਨੂੰ, ਸ਼ਹੀਦਾਂ ਦੇ ਸਮਾਰਕ ਹੁੰਦੇ ਆ।
ਵਜ਼ੀਰ ਖਾਨ ਨੂੰ ਜਦੋਂ ਪਤਾ ਲੱਗਿਆ ਵੀ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਜੀ ਦੀ ਦੁੱਧ ਦੀ ਸੇਵਾ ਲਾ ਰਹੇ ਆ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀਗਾ ਗੰਨੇ ਵਾਂਗ। ਹਕੂਮਤਾਂ ਬਹੁਤ ਜ਼ੁਲਮ ਕਰਦੀਆਂ ਰਹੀਆਂ ਸਮੇਂ-ਸਮੇਂ ਤੇ। ਇਸ ਟਾਈਮ ਹੁਣ ਆਪਾਂ ਕੋਲੇ ਆ ਗਏ, ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਮਾਰਕ ਬਣਿਆ ਹੋਇਆ। ਆਪਾਂ ਤੁਹਾਨੂੰ ਕੋਲੇ ਜਾ ਕੇ ਦਿਖਾ ਦਿੰਨੇ ਆ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਮ ਤਾਂ ਆਪਣੇ ਪਾਰਕ ਹੁੰਦੇ ਜਿਹੜੇ ਸ਼ਹੀਦਾਂ ਦੇ, ਉਹ ਸਮਾਰਕ ਹੁੰਦੇ ਆ। ਇਹ ਹੈ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਮਾਰਕ। ਉਹਨਾਂ ਦੀ ਯਾਦ ਦੇ ਵਿੱਚ ਸਮਾਰਕ ਬਣਾਇਆ ਗਿਆ। ਹੁਣ ਚੱਲਦੇ ਹਾਂ ਆਪਾਂ ਅੱਗੇ।
ਸਾਹਮਣੇ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਚੱਲ ਰਿਹਾ, ਇਹ ਹੈ ਜੀ ਗੁਰਦੁਆਰਾ ਭੋਰਾ ਸਾਹਿਬ। ਭੋਰਾ ਸਾਹਿਬ ਉਹ ਜਗ੍ਹਾ ਜਿੱਥੇ ਵਜ਼ੀਰ ਖਾਨ ਦੇ ਹੁਕਮ ਦੇ ਉੱਤੇ ਤੇ ਸੁੱਚਾ ਨੰਦ ਦੇ ਕਹਿਣ ਦੇ ਉੱਤੇ, ਕਿਉਂਕਿ ਸੁੱਚਾ ਨੰਦ ਨੇ ਉਕਸਾਇਆ ਸੀ ਵਜ਼ੀਰ ਖਾਨ ਨੂੰ ਬੱਚਿਆਂ ਨੂੰ ਸ਼ਹੀਦ ਕਰਨ ਦੇ ਲਈ, ਤੇ ਦੀਵਾਰ ਦੇ ਵਿੱਚ ਜਿੰਦਾ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਜਿੱਥੇ ਕੀਰਤਨ ਚੱਲ ਰਿਹਾ, ਥੱਲੇ ਭੋਰਾ ਸਾਹਿਬ ਬਣਿਆ ਹੋਇਆ, ਉੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਨਾਲ ਹੀ ਇੱਧਰਲੇ ਪਾਸੇ ਜਿੱਧਰੋਂ ਆਪਾਂ ਜਾਵਾਂਗੇ, ਖੱਬੇ ਹੱਥ ਸ਼ਹੀਦਾਂ ਸਿੰਘਾਂ ਗੁਰਦੁਆਰਾ ਸਾਹਿਬ ਆ।
ਗੁਰਦੁਆਰਾ ਸ਼ਹੀਦਾਂ ਸਿੰਘ,
ਇੱਥੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਿੰਘ ਜਿਹੜੇ ਸ਼ਹੀਦ ਹੋਏ ਆ, ਇਹ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ। ਸੋ ਆਪਾਂ ਪਿੱਛੇ ਦਰਸ਼ਨ ਕਰਕੇ ਆਏ ਆ ਬਾਈ ਕੁਲਦੀਪ ਦੇ ਨਾਲ, ਤੇ ਆਪਾਂ ਚੱਲਾਂਗੇ ਹੁਣ ਲੰਗਰ ਦੇ ਵਿੱਚ, ਤੁਹਾਨੂੰ ਲੰਗਰ ਦਿਖਾਵਾਂਗੇ। ਜੇ ਕੋਈ ਮਿੱਤਰ ਪਿਆਰਾ ਆਪਣਾ ਆਇਆ ਹੋਇਆ ਤੇ ਜ਼ਰੂਰ ਮਿਲਿਓ ਆ ਕੇ।
ਆਪਣੇ ਪਿੰਡਾਂ ਦਾ ਲੰਗਰ ਲੱਗਿਆ ਹੋਇਆ ਅੱਗੇ।
ਹਾਂਜੀ, ਆਪਣੇ ਪਿੰਡਾਂ ਦਾ ਲੰਗਰ ਲੱਗਿਆ ਹੋਇਆ। ਜਿਹੜੀ ਦਰਸ਼ਨੀ ਡਿਉਢੀ ਸਾਹਮਣੇ ਤੁਸੀਂ ਵੇਖਦੇ ਹੋ, ਇਸ ਦਰਸ਼ਨੀ ਡਿਉਢੀ ਤੋਂ ਨਿਕਲਦੇ ਹੀ ਇਹ ਪਾਰਕਿੰਗ ਵਾਲੀ ਦਰਸ਼ਨੀ ਡਿਉਢੀ ਆ, ਇਹਦੇ ਨਾਲ ਨਿਕਲਦੇ ਹੀ ਗਾਹਾਂ ਇੱਧਰ ਮਾਤਾ ਗੁਜਰੀ ਜੀ ਲੰਗਰ ਆ ਤੇ ਨਾਲ ਹੀ ਸਰਾਂ ਗੀ। ਤੇ ਆਪਾਂ ਜਮਾਂ ਸੱਜੇ ਹੱਥ ਵੜਦਿਆਂ ਸਾਰ ਗੇਟ, ਉੱਥੇ ਦੁੱਧ ਦਾ ਲੰਗਰ ਆ ਕਈ ਪਿੰਡਾਂ ਦਾ। ਸੋ ਹਾਂ, ਇਹਨਾਂ ਪੰਜ ਪਿੰਡਾਂ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ।
ਪੰਜ ਪਿੰਡਾਂ ਦਾ ਆਪਣਾ ਦੁੱਧ ਦਾ ਲੰਗਰ ਲੱਗਿਆ ਹੋਇਆ।
ਬਾਕੀ ਤੁਹਾਨੂੰ ਲੰਗਰ ਦਿਖਾ ਦਿੰਦੇ ਆ।
ਇੱਧਰ ਸਾਹਮਣੇ ਵਾਲੀ ਸਾਈਡ ਮਾਤਾ ਗੁਜਰ ਕੌਰ ਨਿਵਾਸ ਬਣਿਆ ਹੋਇਆ, ਆਪਣੇ ਸਰਾਂ ਵੀ ਕਹਿੰਦੇ ਇਹਨਾਂ ਨੂੰ। ਅੱਗੇ ਆਪਣਾ ਲੰਗਰ ਆ ਗਿਆ ਜੀ, ਤਿਆਰੀਆਂ ਬਿਆਰੀਆਂ ਪੂਰੀਆਂ ਚੱਲ ਰਹੀਆਂ। ਇੱਧਰਲੀ ਸਾਈਡ ਆਪਣੇ ਆ ਟਰੈਕਟਰ ਖੜੇ ਹੋਏ ਆ, ਸਿੰਘਾਂ ਵੱਲੋਂ ਪੂਰੀਆਂ ਤਿਆਰੀਆਂ ਬਿਆਰੀਆਂ ਚੱਲ ਰਹੀਆਂ।
ਇੱਥੇ ਸੇਵਾ ਕਰੀ ਜਾਂਦੇ ਜੀ ਸੇਵਾਦਾਰ, ਲੰਗਰ ਲੱਗੇ ਹੋਏ ਦੁੱਧ ਦੇ। ਸੋ ਇਹ ਪਾਰਕਿੰਗ ਵਾਲੇ ਗੇਟ ਦੇ ਵੜਦਿਆਂ ਦੇ ਨਾਲ ਹੀ ਆ। ਕੁਲਦੀਪ ਉਧਰ ਗਿਆ ਪਰਲੇ ਪਾਸੇ।
ਇਸ ਤਰੀਕੇ ਨਾਲ ਆਪਾਂ ਸਿੱਲੀਆਂ ਦੇ ਵਿੱਚ ਦੁੱਧ ਜਮਾਇਆ ਸੀਗਾ। ਹੁਣ ਆਪਣੇ ਇੱਧਰ ਸੇਵਾਦਾਰ ਸੇਵਾ ਕਰੀ ਜਾਂਦੇ ਆ।
ਬਾਬੇ ਨੂੰ ਭੇਜ ਕਿਹੜਾ ਉਹਨੇ ਭੈਣ ਕਹਿੰਦਾ ਵੀ ਇਹਨਾਂ ਨੇ ਕਰਨੀ ਸੇਵਾ।
ਤੇ ਇੱਧਰ ਬਾਈ ਦੁੱਧ ਗਰਮ ਕਰੀ ਜਾਂਦੇ ਆ। ਆਪਣੇ ਪੰਜੇ ਪਿੰਡਾਂ ਦੇ ਸੇਵਾਦਾਰ ਆ ਇਹ।
ਆ ਕੱਢ ਦਿਓ ਪਾਈਪ ਜੀ, ਇਹ ਦੇਖ ਦਿਓ ਆਪਾਂ।
ਇੱਧਰ ਆਪਣੀ ਸੰਗਤਾਂ ਵੱਲੋਂ ਦੁੱਧ ਨਾਲ ਰਸ ਚੱਲ ਰਿਹਾ ਤੇ ਨਾਲ ਬਿਸਕੁਟ। ਸਾਹਮਣੇ ਦਰਸ਼ਨੀ ਡਿਉਢੀ ਆ ਗਈ। ਇਸ ਡਿਉਢੀ ਸਾਹਿਬ ਤੋਂ ਸਾਹਮਣੇ ਸੱਜੇ ਪਾਸੇ ਲੰਗਰ ਲੱਗਿਆ ਹੋਇਆ। ਹੁਣ 4 ਦਿਨ ਆਪਾਂ ਇੱਥੇ ਹੀ ਹੋਵਾਂਗੇ। ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ। ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।